ਜਿਹੜੇ ਜਿਹੜੇ ਮੇਰੇ ਭੈਣ ਭਰਾ ਵਾਸ਼ਰੂਮ ਕਰਨ ਲੱਗਿਆਂ ਜਾਂ ਬਾਥਰੂਮ ਕਹਿ ਦੋ ਜਾਂ ਪਿਸ਼ਾਬ ਕਹਿ ਦੋ ਕਰਨ ਲੱਗਿਆਂ, ਚਾਹੇ ਔਰਤਾਂ ਹੋਣ, ਚਾਹੇ ਮਰਦ ਹੋਣ, ਚਾਹੇ ਬੱਚੇ ਹੋਣ, ਚਾਹੇ ਬਜ਼ੁਰਗ ਹੋਣ, ਕੋਈ ਵੀ ਹੋਵੇ, ਜਿਹੜਾ ਇੱਕ ਅਜਿਹੀ ਗਲਤੀ ਕਰਦਾ ਆ, ਉਹਦੇ ਕੱਪੜਿਆਂ 'ਚ, ਉਹਦੇ ਸਰੀਰ 'ਚੋਂ ਬਹੁਤ ਹੀ ਭੈੜੀ ਜੀ badboo ਆਉਣ ਲੱਗ ਪੈਂਦੀ ਆ ਬੜੀ ਹੀ ਛੇਤੀ। ਤੁਸੀਂ ਨੋਟ ਕੀਤਾ ਹੋਣਾ, ਕਈਆਂ ਲੋਕਾਂ ਨੇ ਕੱਪੜੇ ਵੀ ਭਾਵੇਂ ਸਾਫ਼ ਸੁਥਰੇ ਪਾਏ ਹੋਣ, ਭਾਵੇਂ ਨਵੇਂ ਹੀ ਪਾਏ ਹੋਣ, ਲੇਕਿਨ ਉਹਨਾਂ ਦੇ ਲਾਗੋਂ ਬੜੀ ਹੀ ਗੰਦੀ ਜੀ badboo ਆਉਂਦੀ ਆ। ਤੇ ਫਿਰ ਤਾਂ ਕਈ ਭੈਣ ਭਰਾ ਚੁੱਪ ਕਰ ਜਾਣਗੇ, ਚੁੱਪ ਕਰਕੇ ਬੈਠੇ ਰਹਿਣਗੇ ਵੀ ਚੱਲ ਹੁਣ ਇਹਨੂੰ ਕੀ ਕਵਾਂ ਤੇ ਕੀ ਨਾ ਕਿਹਾ ਜਾਵੇ। ਜਿਹੜੇ ਭੈਣ ਭਰਾ ਚਾਹੁੰਦੇ ਨੇ ਕਿ ਇਸ badboo ਤੋਂ ਬਚਿਆ ਜਾਵੇ, ਆਉਣ ਵਾਲੇ ਸਮੇਂ 'ਚ ਬਚਿਆ ਜਾਵੇ, ਅਖੀਰਲੀ ਉਮਰ ਤੱਕ ਬਚਿਆ ਜਾਵੇ, ਤਾਂ ਫਿਰ ਉਹਨਾਂ ਨੂੰ ਵਾਸ਼ਰੂਮ ਕਰਨ ਜਾਣ ਸਮੇਂ ਜਾਂ urine ਕਰਨ ਜਾਣ ਸਮੇਂ ਇੱਕ ਗੱਲ ਦਾ ਖਿਆਲ ਰੱਖਣਾ ਹੀ ਪਵੇਗਾ ਤਾਂ ਕਿ ਉਹਨਾਂ ਨੂੰ ਇਹ ਬਿਮਾਰੀ ਨਾ ਲੱਗੇ। ਆਮ ਤੌਰ ਤੇ ਤੁਸੀਂ ਵੇਖਣਾ ਰੂਟੀਨ 'ਚ ਬਹੁਤ ਸਾਰੇ ਲੋਕ ਵਾਸ਼ਰੂਮ, urine, ਆਪਣਾ ਪਿਸ਼ਾਬ ਰੋਕ ਛੱਡਦੇ ਨੇ ਤੇ ਰੋਕਣ ਤੋਂ ਬਾਅਦ ਉਹ ਪਿਸ਼ਾਬ ਕਰਨ ਜਦੋਂ ਜਾਂਦੇ ਨੇ ਤਾਂ ਉਹ ਬੜੇ ਜ਼ੋਰ ਦੇ ਨਾਲ ਵਾਸ਼ਰੂਮ ਕਰਨਗੇ ਤੇ ਜਦੋਂ ਬੜੇ ਤੇਜ਼ੀ ਨਾਲ ਵਾਸ਼ਰੂਮ ਕਰਦੇ ਨੇ, ਉਹ ਸਾਡੇ ਸਰੀਰ ਦੀਆਂ ਜਿਹੜਾ ਸਰੀਰ ਹੈ ਉਹਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਪਹਿਲੀ ਗੱਲ ਤੇ ਕਿ ਰੂਟੀਨ ਮੁਤਾਬਕ ਵਾਸ਼ਰੂਮ ਜਾਂਦੇ ਰਹਿਣਾ ਚਾਹੀਦਾ। ਦੂਸਰਾ, ਜਿਹੜੇ ਭੈਣ ਭਰਾ, ਜਿਹੜੇ ਵੀ ਲੋਕ ਇੰਜ ਕਰਦੇ ਕਿ ਵਾਸ਼ਰੂਮ ਜਾਣ ਸਮੇਂ ਬਹੁਤ ਤੇਜ਼ੀ ਨਾਲ, ਪ੍ਰੈਸ਼ਰ ਨਾਲ ਜਾਂ ਆਪਣੇ ਜ਼ੋਰ ਲਾ ਕੇ ਵਾਸ਼ਰੂਮ ਕਰਦੇ ਨੇ, ਚਾਹੇ ਉਹ ਕੋਈ ਵੀ ਹੋਵੇ, ਤਾਂ ਫਿਰ ਉਹਨਾਂ ਨੂੰ ਆਮ ਤੌਰ ਤੇ ਤੀਹ ਕੁ ਸਾਲ ਦੀ ਉਮਰ ਤੋਂ ਬਾਅਦ ਜਿਹੜਾ ਵਾ ਇਵੇਂ ਦਾ ਹੁੰਦਾ ਕਿ ਉਹਨਾਂ ਦੇ ਵਾਸ਼ਰੂਮ ਦੀਆਂ ਕੁਝ ਡ੍ਰੌਪਸ ਕੁਝ ਸਮੇਂ ਬਾਅਦ ਉਹਨਾਂ ਦੇ ਕੱਪੜਿਆਂ ਤੇ ਆਪਣੇ ਆਪ ਹੀ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਕੁਦਰਤ ਦਾ ਨਿਯਮ ਹੈ। ਜਦੋਂ ਅਸੀਂ ਕੁਦਰਤੀ ਨਿਯਮਾਂ ਨੂੰ ਤੋੜਦੇ ਹਾਂ ਤੇ ਕੁਦਰਤ ਵੀ ਸਾਡੇ ਨਾਲ ਉਵੇਂ ਹੀ ਕਰਦੀ ਆ ਜਿਵੇਂ ਆਪਾਂ ਕਰਦੇ ਹਾਂ। ਜਦੋਂ ਵੀ ਵਾਸ਼ਰੂਮ ਜਾਣਾ ਹੋਵੇ, ਉਹਨੂੰ ਜੋ ਕੁਦਰਤ ਦਾ ਫਲੋ ਆ, ਜਿਵੇਂ ਕੁਦਰਤ ਨੇ ਸਾਡਾ ਸਿਸਟਮ ਬਣਾਇਆ, ਉਵੇਂ ਹੀ ਕਰਨਾ ਚਾਹੀਦਾ। ਪੰਜ, ਸੱਤ, ਦਸ ਸੈਕਿੰਡ ਦੇ ਨਾਲ ਜਾਂ ਮੰਨ ਲਓ ਕਿ ਵੀਹ ਸੈਕਿੰਡ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿਵੇਂ ਜੋ ਵਹਾਅ ਆ ਕੁਦਰਤੀ ਨਿਯਮਾਂ ਦੇ ਮੁਤਾਬਕ ਸਰੀਰ ਦਾ ਬਣਾਇਆ, ਉਵੇਂ ਹੀ ਕਰਨਾ ਚਾਹੀਦਾ। ਕਦੀ ਪਸ਼ੂ ਪੰਛੀ ਜਾਂ ਤੁਸੀਂ ਕੋਈ ਘਰ ਦੇ ਵਿੱਚ ਕਿਸੇ ਦੇ ਮੱਝਾਂ, ਗਾਵਾਂ ਗਾਵਾਂ ਹੋਣ, ਉਹਨਾਂ ਵੀ ਰੂਟੀਨ ਦੇ ਮੁਤਾਬਕ ਹੀ ਜਿਵੇਂ ਕੁਦਰਤ ਨੇ ਉਹਨਾਂ ਨੂੰ ਦਿੱਤਾ ਹੈ ਉਵੇਂ ਹੀ ਵਾਸ਼ਰੂਮ ਕਰਦੇ ਆ। ਇੱਕ ਮਨੁੱਖ ਹੀ ਆ ਕਿ ਜਿਹੜਾ ਹਰ ਕੰਮ 'ਚ ਕਾਹਲੀ ਕਰਦਾ, ਹਰ ਕੰਮ 'ਚ ਤੇਜ਼ੀ ਕਰਦਾ, ਉਹ ਕੁਦਰਤ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ। ਜਿਹੜੇ ਜਿਹੜੇ ਭੈਣ ਭਰਾਵਾਂ ਦੀ ਇਵੇਂ ਦੀ ਪ੍ਰੋਬਲਮ ਆਉਂਦੀ ਆ ਜਾਂ ਆ ਚੁੱਕੀ ਆ ਜਾਂ ਆ ਰਹੀ ਆ, ਉਹਨਾਂ ਨੂੰ ਕੀ ਕਰਨਾ ਚਾਹੀਦਾ ਕਿ ਘੱਟੋ ਘੱਟ ਇੱਕ ਮਹੀਨੇ ਜਾਂ ਅੱਜ ਤੋਂ ਹੀ ਸ਼ੁਰੂ ਕਰ ਦੇਣ ਕਿ ਜਦੋਂ ਵੀ ਉਹਨਾਂ ਨੂੰ ਵਾਸ਼ਰੂਮ ਜਾਣਾ ਹੈ, urine ਜਾਣਾ ਹੈ, ਪਿਸ਼ਾਬ ਜਾਣਾ ਹੈ, ਤੇ ਰੂਟੀਨ 'ਚ ਜਾਣ ਤੇ ਪ੍ਰੈਸ਼ਰ ਨਾ ਲਾਉਣ। ਪ੍ਰੈਸ਼ਰ ਲਾ ਕੇ ਨਾ, ਪ੍ਰੈਸ਼ਰ ਤੋਂ ਭਾਵ ਦਬਾ ਕੇ ਤੇਜ਼ੀ ਨਾਲ ਵਾਸ਼ਰੂਮ ਕਰਨ ਦੀ ਕੋਸ਼ਿਸ਼ ਨਾ ਕਰਨ ਕਿ ਸ਼ਾਇਦ ਕਈ ਹੋ ਸਕਦਾ, ਕਿਉਂਕਿ ਹਰ ਬੰਦੇ ਦੀ ਇੱਕ ਪੜ੍ਹਾਈ ਹੁੰਦੀ ਆ, ਉਹਦਾ ਰਹਿਣ ਸਹਿਣ ਹੁੰਦਾ, ਉਹਦਾ ਵਾਤਾਵਰਨ ਹੁੰਦਾ, ਉਹ ਇਹ ਸਮਝਦਾ ਹੋਵੇ ਕਿ ਸ਼ਾਇਦ ਪ੍ਰੈਸ਼ਰ ਨਾਲ, ਜ਼ੋਰ ਦੇ ਨਾਲ ਸਾਰਾ ਵਾਸ਼ਰੂਮ ਨਿਕਲ ਜਾਵੇਗਾ ਤਾਂ ਮੈਨੂੰ ਕੋਈ ਮੇਰਾ ਪੇਟ ਜਾਂ ਮੇਰਾ ਜੋ ਵੀ ਵਾਸ਼ਰੂਮ ਦੀ ਸਥਾਨ ਆ ਸਭ ਖਾਲੀ ਹੋ ਜਾਏਗਾ। ਇੰਜ ਕੁਝ ਨਹੀਂ ਹੁੰਦਾ, ਸਗੋਂ ਇਹਦੇ ਨਾਲ ਸਾਨੂੰ ਸਰੀਰ 'ਚੋਂ ਇਹ ਜਿਹੜਾ ਰੋਗ ਹੈ ਲੱਗਣਾ ਸ਼ੁਰੂ ਹੋ ਜਾਂਦਾ। ਬਹੁਤ ਸਾਰੇ ਲੋਕਾਂ ਨੂੰ, ਜ਼ਿਆਦਾਤਰ ਜਿਹੜੇ ਲੋਕ ਇਹ ਗਲਤੀਆਂ ਕਰਦੇ ਨੇ, ਚਾਲੀ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਉਹਨਾਂ ਦੇ ਆਪਣੇ ਆਪ ਹੀ ਡਰੋਪਸ ਜਿਹੜੀਆਂ ਨੇ ਪਾਣੀ ਦੀਆਂ, ਪਿਸ਼ਾਬ ਦੀਆਂ ਕੱਪੜਿਆਂ ਤੇ ਪੈਂਦੀਆਂ ਰਹਿੰਦੀਆਂ ਨੇ ਉਹਨਾਂ ਦੇ ਸਰੀਰ ਦੇ ਮੁਤਾਬਕ, ਤਾਂ ਫਿਰ ਉਹਨਾਂ ਦੇ ਬਹੁਤ ਹੀ ਗੰਦੀ badboo ਆਉਣੀ ਸ਼ੁਰੂ ਹੋ ਜਾਂਦੀ ਆ। ਮੈਂ ਆਸ ਕਰਦਾ ਆਪਣੇ ਉਹਨਾਂ ਸੱਜਣਾਂ ਤੋਂ, ਭੈਣ ਭਰਾਵਾਂ ਤੋਂ, ਕਿਉਂਕਿ ਇਹ ਆਪਾਂ ਜਿਹੜਾ ਚੈਨਲ ਹੈ ਨਾ, ਵੇਖੋ, ਕੋਈ ਪੈਸਾ ਕਮਾਉਣ ਲਈ ਨਹੀਂ ਬਣਾਇਆ, ਨਾ ਕੋਈ ਪੈਸਾ ਕਮਾਉਣ ਦੀ ਕੋਈ ਮਕਸਦ ਆ। ਇਹ ਚੈਨਲ ਸਿਰਫ ਤਾਂ ਸਿਰਫ ਬਣਾਇਆ ਕਿ ਅਸੀਂ ਜਿਹੜੀਆਂ ਉਹ ਗੱਲਾਂ, ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਅਸੀਂ ਇਗਨੋਰ ਕਰ ਦਿੰਦੇ ਆ, ਅਸੀਂ ਕਹਿੰਦੇ ਛੱਡੋ ਖਹਿੜਾ, ਇੱਦਾਂ ਕੀ ਹੁੰਦਾ, ਉਹਨਾਂ ਚੀਜ਼ਾਂ ਨੂੰ ਆਪਣੇ ਸਮਾਜ 'ਚ ਪ੍ਰਫੁੱਲਤਾ ਦੇ ਨਾਲ ਜਾਗਰੂਕ ਕਰਨ ਦੇ ਲਈ ਕਿ ਨਿੱਕੀਆਂ ਗੱਲਾਂ ਹੀ ਵੱਡੀਆਂ ਗੱਲਾਂ ਨੂੰ, ਵੱਡੀਆਂ ਬਿਮਾਰੀਆਂ ਨੂੰ ਜਨਮ ਦਿੰਦੀਆਂ ਨੇ। ਇਸ ਕਰਕੇ ਸਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਲਈ, ਇਹ ਜਾਣਕਾਰੀ ਲਈ ਹੀ ਚੈਨਲ ਬਣਾਇਆ ਆ। ਤੇ ਮੈਨੂੰ ਬੜੀ ਖੁਸ਼ੀ ਆ ਕਿ ਇਹਦੇ ਤੇ ਚੈਨਲ ਤੇ ਲੱਖਾਂ ਭੈਣ ਭਰਾ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਫਾਇਦਾ ਹੋਇਆ, ਜਿਨ੍ਹਾਂ ਦੇ ਮੈਸੇਜ, ਵਾਇਸ ਮੈਸੇਜ ਜਾਂ ਜਦੋਂ ਮਿਲਦੇ ਨੇ ਬੜੇ ਖੁਸ਼ ਹੁੰਦੇ ਨੇ ਕਿ ਸਾਡੀ ਜ਼ਿੰਦਗੀ ਬਦਲ ਗਈ, ਸਾਨੂੰ ਬਹੁਤ ਜ਼ਿਆਦਾ ਲਾਭ ਹੋਇਆ। ਮੈਂ ਆਸ ਕਰਦਾ ਆਪਣੇ ਭੈਣ ਭਰਾਵਾਂ ਤੋਂ ਕਿ ਉਹ ਜ਼ਰੂਰ ਚੰਗੀਆਂ ਗੱਲਾਂ ਨੂੰ ਤੇ ਹੋਰ ਲੋਕਾਂ ਤੱਕ ਜਾਗਰੂਕ ਕਰਨ ਲਈ ਸਹਿਯੋਗ ਦਿਆ ਕਰਨ ਤੇ ਆਪਣੇ ਵੱਡਮੁੱਲੇ ਵਿਚਾਰ ਤੇ ਜਿਹੜੇ ਨੇ ਉਹ ਕਮੈਂਟ ਵਿੱਚ ਜਾਂ ਵਾਇਸ ਮੈਸੇਜ ਰਾਹੀਂ ਵੀ ਮੈਨੂੰ ਪਹੁੰਚਾ ਸਕਦੇ ਨੇ ਤਾਂ ਪਹੁੰਚਾਉਣ, ਮੈਨੂੰ ਬੜੀ ਖੁਸ਼ੀ ਹੋਵੇਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।